ਅੱਧੇ ਘੰਟੇ ਦੇ ਵਿੱਚ ਜੇ ਕਿਸੇ ਦੀ ਸ਼ੂਗਰ 350, ਉਹ 300 ਤੇ ਆ ਜਾਏਗੀ, 325 ਤੇ 200 ਤੇ ਆ ਜਾਏਗੀ ਅੱਧੇ ਘੰਟੇ। ਫਸਟ ਡੇ ਤੋਂ, ਫਸਟ ਥੈਰੇਪੀ ਤੋਂ ਹੀ ਅਸੀਂ ਰਿਜ਼ਲਟ ਦਿੰਦੇ ਹੈਗੇ ਹਾਂ। ਚਮੜੀ ਦੀਆਂ 7 ਲੇਅਰ ਹੁੰਦੀਆਂ, 7 ਲੇਅਰ, ਠੀਕ ਹੈ। ਉਹਦੇ ਰਾਹੀਂ ਜਦੋਂ ਅਸੀਂ ਪੈਰਾਂ ਦੇ ਉੱਤੇ ਮਸਾਜ ਕਰਦੇ ਹਾਂ, ਬਜਾਏ ਕਿ ਪਹਿਲਾਂ ਇੰਟੈਸਟਾਈਨ ਜਾਵੇ, ਫਿਰ ਲਿਵਰ ਦੇ ਵਿੱਚ ਉਹਨੂੰ ਲਿਵਰ ਡੈਮੇਜ ਕਰੇ ਲਿਵਰ ਨੂੰ ਵੀ, ਇਹ ਸਿੱਧੀ ਡਾਇਰੈਕਟ ਤੁਹਾਡੇ ਵਾਈਟਲ ਆਰਗਨਸ ਦੇ ਜਿਹੜੇ ਤੁਹਾਡੇ ਪੈਰਾਂ ਦੇ ਵਿੱਚ ਪੁਆਇੰਟ ਹੁੰਦੇ ਆ, ਤਾਂ ਇਹ ਜਿੰਨੇ ਵੀ ਸਾਡੇ ਅੰਗ ਹੱਥਾਂ ਪੈਰਾਂ ਦੇ ਵਿੱਚ ਹੁੰਦੇ ਆ, ਜਦੋਂ ਤੁਸੀਂ ਹੱਥਾਂ ਪੈਰਾਂ ਦੀ ਮਸਾਜ ਕਰੋਗੇ ਤਾਂ ਉਹ ਨੈਚੁਰਲੀ ਡਾਇਰੈਕਟ ਤੁਹਾਡੀ ਕੈਪਲਰੀ ਰਾਹੀਂ, ਬਲੱਡ ਵੈਸਲ ਦੇ ਰਾਹੀਂ ਸਕਿਨ ਦੇ ਅੰਦਰ 7 ਲੇਅਰ ਤੱਕ ਜਾ ਕੇ, ਬਲੱਡ ਵੈਸਲ ਦੇ ਵਿੱਚ ਜਾ ਕੇ, ਬਲੱਡ ਵੈਸਲ ਤੋਂ ਬਾਅਦ ਕੈਪਲਰੀਜ਼ ਹੁੰਦੀਆਂ, ਕੈਪਲਰੀਜ਼ ਦੇ ਰਾਹੀਂ ਤੁਹਾਡੇ ਜਿਹੜੇ ਪੈਨਕ੍ਰੀਆਸ ਦੇ ਵਿੱਚ ਸਿੱਧਾ ਅਸਰ ਕਰਦਾ। ਜਦੋਂ ਪੈਨਕ੍ਰੀਆਸ ਨੂੰ ਇਹ ਐਕਟੀਵੇਟ ਕਰਦਾ ਤਾਂ ਤਾਈਓ ਸਾਡੇ ਜਿਹੜੇ ਆਉਂਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਡੈਮੋ ਲੈਣ ਲਈ, ਸਿਰਫ ਡੈਮੋ ਦੇਖਣ ਦੇ ਲਈ, ਉਹਨਾਂ ਦੀ ਸ਼ੂਗਰ ਅੱਧੇ ਪੌਣੇ ਘੰਟੇ ਦੇ ਵਿੱਚ, ਕਰਨ ਜੀ ਤੁਸੀਂ ਹੈਰਾਨ ਹੋ ਜਾਓਗੇ, ਉਹਨਾਂ ਦੀ ਸ਼ੂਗਰ ਜੇ 320 ਸੀ, ਕਿਸੇ ਦੀ 25 ਸੀ, ਉਹ ਅੱਜ ਸਾਨੂੰ ਕਰਨ ਦੇ ਹਲਕੇ 200 250 ਸਾਡੀ ਰਹਿ ਗਈ ਹੈ ਸਿਰਫ 3 ਦਿਨ ਦੇ ਵਿੱਚ।
ਜਦੋਂ ਤੁਸੀਂ ਆਏ ਸੀ ਉਦੋਂ ਤੁਹਾਡਾ ਸ਼ੂਗਰ ਲੈਵਲ?
ਉਸ ਟਾਈਮ ਮੇਰੀ 250, 200, 250 ਰਹਿੰਦੀ ਸੀ ਜੀ। ਹਾਂਜੀ, ਹੁਣ 119 ਹੈ ਜੀ। ਇਹ 2 ਦਿਨਾਂ ਚ ਹੋਈ।
2 ਦਿਨਾਂ ਦੇ ਵਿੱਚ ਸਿਰਫ। ਇਹ ਸੱਚੀ ਝੂਠ ਸੱਚ ਬੋਲ ਰਹੇ ਹੋਣਗੇ ਕਿ ਨਹੀਂ? ਤੁਸੀਂ ਤੁਹਾਡੇ ਤੇ ਵੀ ਹੋਇਆ ਤਜਰਬਾ?
ਹਾਂਜੀ ਸਰ, ਮੇਰੇ 'ਤੇ ਵੀ ਤਜਰਬਾ ਹੋਇਆ। ਮੈਨੂੰ 4 ਦਿਨ ਹੋ ਗਏ ਆ ਪ੍ਰੋਡਕਟ ਲੈਂਦੀ ਨੂੰ। ਪਹਿਲਾਂ ਮੇਰੀ ਸ਼ੂਗਰ ਸੀ 215 ਸਰ, ਅੱਜ ਮੈਂ ਸ਼ੂਗਰ ਚੈੱਕ ਕੀਤੀ ਹੈ, 153 ਆ।
ਨਾਲ ਤੁਸੀਂ ਸ਼ੂਗਰ ਵਾਲੀ ਗੋਲੀ ਵੀ ਖਾ ਰਹੇ?
ਨਹੀਂ ਸਰ, ਮੈਂ ਕੋਈ ਗੋਲੀ ਨਹੀਂ ਲੈ ਰਹੀ, ਮੈਂ ਥੈਰੇਪੀ ਕਰ ਰਹੀ ਹਾਂ ਸਰ। ਮੈਨੂੰ ਬਹੁਤ ਵਧੀਆ ਲੱਗਾ ਆ, ਬਹੁਤ ਅੱਛਾ ਰਿਜ਼ਲਟ ਆਇਆ।
ਸ਼ੂਗਰ ਜਿਵੇਂ ਤੁਹਾਡੀ ਘਟ ਰਹੀ ਆ, ਸਰੀਰ 'ਚ ਕੋਈ ਚੇਂਜ ਵਗੈਰਾ ਨਜ਼ਰ ਆ ਰਿਹਾ? ਸਰੀਰ ਐਕਟਿਵ ਲੱਗ ਰਿਹਾ ਅੱਗੇ ਨਾਲੋਂ?
ਹਾਂਜੀ ਸਰ, ਮੈਨੂੰ ਆਪਣੇ ਆਪ ਨੂੰ ਸਰੀਰ ਥੋੜ੍ਹਾ ਆਪਣੇ ਆਪ ਨੂੰ ਹਲਕਾ ਲੱਗ ਰਿਹਾ ਅੱਗੇ ਨਾਲੋਂ।
ਕਿਸੇ ਦੀ ਸ਼ੂਗਰ ਜਿਹੜੀ ਸਾਡੀ ਗਲਾਈਕਾਮੀਟਰ ਹੈਗਾ ਇਹਦੇ ਵਿੱਚ ਆਉਂਦੀ ਹੀ ਨਹੀਂ। ਪੇਸ਼ੈਂਟ ਮੇਰੇ ਕੋਲ ਆ ਰਹੇ ਆ, ਇਨਸੂਲਿਨ ਲੈ ਰਹੇ ਆ, ਉਹ ਕਹਿੰਦੇ 600 ਤੋਂ ਉੱਪਰ ਵੈਦ ਸਾਹਿਬ ਹੁੰਦੀ ਆ। ਤਾਂ ਉਹਨਾਂ ਨੂੰ ਅਸੀਂ 4 ਟਾਈਮ ਦੀ ਥੈਰੇਪੀ ਪਹਿਲੇ 10 ਦਿਨ ਕਰਾਉਂਦੇ ਆ। ਪਹਿਲੇ 10 ਦਿਨਾਂ ਦੇ ਵਿੱਚ ਹੀ ਉਹਦੀ ਸ਼ੂਗਰ ਜਿਹੜੀ ਆ, ਮਤਲਬ ਮੇਰੇ ਕੋਲ ਇਹੋ ਜਿਹੇ ਇਨਸੂਲਿਨ ਪੇਸ਼ੈਂਟ ਹੈਗੇ ਆ ਜਿਨ੍ਹਾਂ ਦੀ 1 ਮੰਥ ਓਨਲੀ, ਇੱਕ ਮਹੀਨੇ ਦੇ ਵਿੱਚ ਉਹਨਾਂ ਦੀ ਸ਼ੂਗਰ 150 180 ਤੇ ਆ ਗਈ।
600 ਤੋਂ?
600 ਤੋਂ 180 ਤੇ, 150 ਤੇ, ਇੱਕ ਮਹੀਨੇ ਦੀ ਗੱਲ ਹੈਗੀ ਹੈ। ਕੋਈ ਵੀ ਬੰਦਾ ਸਾਡੇ ਕੋਲ ਆਵੇ, ਉਹ ਪਹਿਲਾਂ ਫ੍ਰੀ ਡੈਮੋ ਲਵੇ, ਆਪਣੀ ਸ਼ੂਗਰ ਸਾਡੇ ਕੋਲ ਚੈੱਕ ਕਰਵਾ ਲੇ, ਆਫਟਰ 30 ਮਿੰਟ ਉਹ ਫਿਰ ਚੈੱਕ ਕਰਵਾਵੇ। ਜੇ ਲੱਗਦਾ ਉਹਨੂੰ ਰਿਜ਼ਲਟ ਹੈਗਾ, ਜਾਂ 2 ਦਿਨ 3 ਦਿਨ ਫ੍ਰੀ ਡੈਮੋ, ਇੱਕ ਹਫ਼ਤਾ ਫ੍ਰੀ ਡੈਮੋ, 10 ਦਿਨ ਫ੍ਰੀ ਡੈਮੋ ਦੇਵਾਂਗੇ। ਜਦੋਂ ਉਹਨੂੰ ਲੱਗਾ ਇਸਤੇਮਾਲ ਕਰਕੇ ਫਿਰ ਵਿਸ਼ਵਾਸ ਕਰ ਲਵੇ ਤੇ ਪ੍ਰੋਡਕਟ ਯੂਜ਼ ਕਰ ਲਵੇ। ਆਪਣੀਆਂ ਆਉਣ ਵਾਲੀਆਂ ਜਿਹੜੀਆਂ ਸਾਈਡ ਇਫੈਕਟ ਹੈਗਾ ਬ੍ਰੇਨ ਤੇ, ਸੈਕਸ ਤੇ, ਅੱਖਾਂ ਤੇ, ਸਾਡੇ ਗੁਰਦਿਆਂ ਤੇ, ਲਿਵਰ ਡੈਮੇਜ ਹੋਣਾ, ਪੈਰ ਸਾਡੇ ਜਿਹੜੇ ਆ ਕੱਟਣੇ ਪੈਣੇ ਆ, ਲੱਤਾਂ ਵੱਢਣੀਆਂ ਪੈਣੀਆਂ, ਇਹ ਤੋਂ ਜੇ ਬਚਣਾ ਚਾਹੁੰਦੇ ਆ ਤਾਂ ਬਹੁਤ ਹੀ ਵਧੀਆ ਹਰਬਲ, 100% ਹਰਬਲ, ਆਯੂਸ਼ ਮੰਤਰਾਲੇ ਦੁਆਰਾ ਇਹ ਪ੍ਰਮਾਣਿਤ ਹੈਗਾ। ਜੇ ਅਸੀਂ ਇਹਨੂੰ ਯੂਜ਼ ਕਰਦੇ ਹਾਂ, ਆਪਣੇ ਬੋਡੀ ਨੂੰ ਆਪਣੇ ਨੂੰ ਬਚਾ ਸਕਦੇ ਹਾਂ। ਬਹੁਤ ਹੀ ਮਹਿੰਗੇ ਸਾਡੇ ਅੰਗ ਹੈਗੇ ਆ, ਉਹਨਾਂ ਨੂੰ ਜਿਉਂਦਾ ਰੱਖ ਸਕਦੇ ਹਾਂ।
ਬੰਦਾ ਕਦੇ ਵੀ ਸ਼ੂਗਰ ਦੇ ਨਾਲ ਨਹੀਂ ਖਤਮ ਹੁੰਦਾ। ਸ਼ੂਗਰ ਨੂੰ ਕੰਟਰੋਲ ਕਰਨ ਵਾਲੀਆਂ ਜਿਹੜੀਆਂ ਅਸੀਂ ਦਵਾਈਆਂ ਖਾਂਦੇ, ਉਹਦੇ ਸਾਈਡ ਇਫੈਕਟ ਦੇ ਨਾਲ ਬੰਦਾ ਖਤਮ ਹੁੰਦਾ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਹੈ।
ਇਹਦੇ ਕੋਈ ਸਾਈਡ ਇਫੈਕਟ ਨੇ ਬਾਈ?
ਸਾਈਡ ਇਫੈਕਟ ਹਮੇਸ਼ਾ ਖਾਣ ਵਾਲੀ ਦਵਾਈਆਂ ਦੇ ਹੁੰਦੇ ਆ। ਹੱਥਾਂ 'ਤੇ ਮਲਣ ਵਾਲਾ, ਪੈਰਾਂ 'ਤੇ ਮਲਣ ਵਾਲੀ ਦਵਾਈ ਜਾਂ ਧੁੰਨੀ 'ਚ ਪਾਉਣ ਵਾਲੇ ਤੇਲ ਦੇ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦੇ, ਬਟ ਓਰੀਜਨਲ ਹੋਣਾ ਬਹੁਤ ਜ਼ਰੂਰੀ ਹੈ।
3 ਮਹੀਨੇ ਇਹਨੂੰ ਯੂਜ਼ ਕਰੇ ਬੋਤਲ ਨੂੰ, ਤਾਂ ਆਪਣੇ HbA1c test ਕਰਾਵੇ। ਉਹ ਕਹਿੰਦਾ ਯਾਰ 100 ਦੇ ਵਿੱਚ ਹੋ ਸਕਦਾ ਇੱਕ ਦੋ ਇਦਾਂ ਹੋਣ। ਉਹ ਕਹਿੰਦਾ ਯਾਰ ਮੈਨੂੰ ਫਰਕ ਨਹੀਂ ਪਿਆ ਡਾਕਟਰ ਸਾਹਿਬ, ਮੈਨੂੰ ਫਰਕ ਨਹੀਂ ਪਿਆ। ਤਾਂ ਉਹਦਾ ਜਿਹੜਾ ਮੇਰੇ ਨਾਲ ਉਹ ਆਣ ਕੇ ਕੰਟੈਕਟ ਕਰਵੇ, ਆਪਣੀ ਪੇਮੈਂਟ ਵਾਪਸ ਲੈ ਜਾਵੇ। HbA1c test ਪਹਿਲੇ ਦਿਨ ਕਰਾਵੇ, 3 ਮਹੀਨਿਆਂ ਬਾਅਦ ਫੇਰ ਕਰਾਵੇ। ਤਿੰਨ ਬੋਤਲਾਂ ਯੂਜ਼ ਕਰਨ ਤੋਂ ਬਾਅਦ ਉਹ ਆ ਜਾਵੇ ਮੇਰੇ ਕੋਲ। ਨੌਜਵਾਨ ਸਾਡੇ ਜਿਹੜੇ ਆ, ਉਹ ਬਹੁਤ ਹੀ ਬੱਚਾ ਪੈਦਾ ਕਰਨ ਦੀ ਸਮਤਾ ਜਾਂ ਸ਼ੁਕਰਾਣੂ ਜਾਂ ਅੰਡਾਣੂ ਜਿਹੜੇ ਉਹਨਾਂ ਦੇ ਲੈਸ ਹੋ ਰਹੇ ਆ, ਠੀਕ ਹੈ। ਇਹ ਇਹੋ ਜਿਹਾ ਪ੍ਰੋਡਕਟ ਹੈਗਾ ਕਿ ਜਦੋਂ ਉਹਨਾਂ ਦੀ ਸ਼ੂਗਰ ਅਸੀਂ ਨਾਰਮਲ ਕਰ ਦੇਵਾਂਗੇ, ਸਾਈਡ ਇਫੈਕਟ ਮੈਡੀਸਨ ਦਾ ਜਿਹੜਾ ਸਟਾਪ ਕਰ ਦੇਵਾਂਗੇ, ਤਾਂ ਨੈਚੁਰਲੀ ਆ ਉਹਦੀ ਸੈਕਸ ਪਾਵਰ ਨੂੰ ਵਧਾਉਂਦਾ। ਇਹਦੇ ਵਿੱਚ ਅਸ਼ਵਗੰਧਾ ਪਾਇਆ ਹੈਗਾ, ਹੋਰ ਬਹੁਤ ਸਾਰੀਆਂ ਇਹਦੇ ਵਿੱਚ ਜੜੀ ਬੂਟੀਆਂ ਹੈਗੀਆਂ। ਜੇ ਤੁਸੀਂ ਚਾਹੁੰਦੇ ਆ, ਕੋਈ ਵੀ ਮੈਨੂੰ ਕਾਲ ਕਰਕੇ ਇਹਦੇ ਬਾਰੇ ਜੇ ਨੁਸਖਾ ਲੈਣਾ ਚਾਹੁੰਦੇ, ਮੈਂ ਨੁਸਖਾ ਵੀ ਦੇ ਸਕਦਾ। ਇਹ ਮੇਰਾ ਜਿਹੜਾ ਪ੍ਰੋਡਕਟ ਹੈ, 100% ਤੁਹਾਡੇ ਅੰਗਾਂ ਦੇ ਵਿੱਚ, ਆਰਗਨਸ ਦੇ ਵਿੱਚ ਅਬਜ਼ੌਰਬ ਹੁੰਦਾ, ਉੱਥੇ ਉਹ ਵਰਕ ਕਰਦਾ, ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਇਹ ਐਕਟੀਵੇਟ ਕਰਦਾ। ਤਾਈਓ ਤਾਂ ਜਦੋਂ ਐਕਟੀਵੇਟ ਹੋਏਗਾ, ਤਾਈਓ ਅੱਧੇ ਪੌਣੇ ਘੰਟੇ ਦੇ ਵਿੱਚ ਇਹਨਾਂ ਲੋਕਾਂ ਦੀ 3 ਦਿਨਾਂ ਦੇ ਵਿੱਚ ਸ਼ੂਗਰ ਜਿਹੜੀ ਆ ਘਟੀ ਆ ਕਿ ਨਹੀਂ? ਇਸੇ ਕਰਕੇ ਮੈਡੀਸਨ ਸਟਾਪ ਹੋ। ਪਹਿਲੇ ਇਸਤੇਮਾਲ ਕਰੋ, ਡੈਮੋ ਲਓ, ਫਿਰ ਵਿਸ਼ਵਾਸ ਕਰੋ। ਜੇ ਤੁਹਾਨੂੰ ਲੱਗਦਾ ਕਿ ਮੇਰੀ ਸ਼ੂਗਰ ਅੱਜ ਲੈਸ ਹੋਈ ਆ, 10 ਦਿਨ ਥੈਰੇਪੀ ਲੈ ਲਓ, ਫ੍ਰੀ ਦੇਵਾਂਗੇ ਅਸੀਂ, ਠੀਕ ਹੈ ਨਾ? ਆਪਣੇ ਘਰ ਲੈ ਜਾਓ, ਤਦ ਵੀ ਇੱਕ 10 ਦਿਨ ਆਪਣੀ ਸ਼ੂਗਰ ਨੂੰ ਟੈਸਟ ਕਰੋ, ਅਗਲੇ ਨੈਕਸਟ 10 ਦਿਨ, 20 ਦਿਨ ਬਾਅਦ, ਫਿਰ 30 ਦਿਨ।
ਪਹਿਲਾਂ ਹੈਗੀ ਸੀ 261 ਮੇਰੀ ਸ਼ੂਗਰ। ਉਸ ਤੋਂ ਬਾਅਦ ਮਾਲਿਸ਼ ਕੀਤੀ, ਪੈਰਾਂ ਦੀ ਮਾਲਿਸ਼ ਕੀਤੀ ਅਤੇ ਮੇਰੀ 224 ਸ਼ੂਗਰ ਰਹਿ ਗਈ।
ਸਵੇਰੇ ਖਾ ਕੇ ਆਏ ਸੀ ਰੋਟੀ?
ਹਾਂਜੀ, ਰੋਟੀ ਪਾਣੀ ਖਾ ਕੇ ਆਏ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਸ਼ੂਗਰ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ। ਲਗਭਗ ਹਰ ਘਰ ਦੇ ਵਿੱਚ ਸਾਨੂੰ ਸ਼ੂਗਰ ਦਾ ਮਰੀਜ਼ ਦਿਖਦਾ ਹੈ। ਅਸੀਂ ਰੋਜ਼ ਗੋਲੀਆਂ ਖਾਂਦੇ ਹਾਂ, ਕਈਆਂ ਨੂੰ ਟੀਕੇ ਲੱਗਦੇ ਆ, ਪਰ ਫਿਰ ਵੀ ਸ਼ੂਗਰ ਕੰਟਰੋਲ ਨਹੀਂ ਆ ਰਹੀ। ਆਯੁਰਵੇਦ ਦੇ ਵਿੱਚ ਇਹਦਾ ਕੀ ਹੱਲ ਹੈ? ਤਾਂ ਫਿਲੌਰ ਦੇ ਵਿੱਚ ਜੇਟੀ ਬ੍ਰਦਰਸ ਨੇ ਇੱਕ ਪ੍ਰੋਡਕਟ ਲਾਂਚ ਕੀਤਾ। ਇਹ ਪ੍ਰੋਡਕਟ ਧੜਾ ਧੜ ਵਿਕ ਰਿਹਾ ਹੈ, ਕਿਉਂਕਿ ਇਹਨੂੰ ਇਸਤੇਮਾਲ ਕਰਨ ਦਾ ਤਰੀਕਾ ਵੀ ਨਿਵੇਕਲਾ ਹੈ ਤੇ ਇਹਦੇ ਰਿਜ਼ਲਟ ਵੀ ਨਾਲ ਦੀ ਨਾਲ ਦੇਖਣ ਨੂੰ ਮਿਲ ਰਹੇ ਨੇ। ਸਾਡੇ ਨਾਲ ਨੇ ਵੈਦ ਸਾਹਿਬ, ਵੈਦ ਸੁਰਿੰਦਰ ਜੀ। ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਜਿਹੜਾ ਪ੍ਰੋਡਕਟ, ਤੁਹਾਨੂੰ ਇੱਕ ਵਾਰ ਦਿਖਾ ਦਈਏ ਕਿ ਜੇਟੀ ਗਲਾਈਕੋਗਾਰਡ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਗਲਾਈਕੋਗਾਰਡ ਤੁਸੀਂ ਬਣਾਇਆ, ਬੜਾ ਕਰਾਮਾਤੀ ਰਿਜ਼ਲਟ ਦੇਖਣ ਨੂੰ ਮਿਲ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਹੀ ਬਹੁਤ ਹੀ ਲਾਜਵਾਬ, ਹੱਥ ਤੇ ਸਰੋਂ ਜਮਾਉਣ ਵਾਲਾ ਇਹ ਪ੍ਰੋਡਕਟ ਹੈਗਾ ਜਿਹੜਾ ਇਹ ਅਸੀਂ ਤਿਆਰ ਕੀਤਾ ਹੈ। ਨਵੇਕਲੀ ਜਿਹੀ ਸੋਚ ਹੈਗੀ ਸਾਡੀ ਔਰ ਬਹੁਤ ਸਾਰੇ ਲੋਕ ਮੈਡੀਸਨ ਲੈਂਦੇ ਹੈਗੇ ਆ ਮੂੰਹ ਦੇ ਰਾਹੀਂ ਜਾਂ ਇੰਜੈਕਸ਼ਨ ਲੈਂਦੇ ਆ ਨਾਭੀ ਦੇ ਰਾਹੀਂ, ਠੀਕ ਹੈ। ਇਹ ਇੱਕ ਇਹੋ ਜਿਹੀ ਟੈਕਨੀਕ ਹੈਗੀ ਆ, ਲੇਟੈਸਟ ਟੈਕਨੀਕ ਹੈਗੀ ਆ। ਵੈਸੇ ਤਾਂ ਸਦੀਆਂ ਤੋਂ ਚਾਈਨੀ, ਜਾਪਾਨੀ, ਕੋਰੀਅਨ ਇਹ ਚੀਜ਼ਾਂ ਯੂਜ਼ ਕਰਦੇ ਆ, ਇਹ ਸਾਡੇ ਹੱਥ ਆ ਗਈ ਹੈਗੀ ਆ। ਵੈਸੇ ਤਾਂ ਸਾਡਾ ਆਯੁਰਵੈਦਿਕ ਭਰਿਆ ਪਿਆ ਜੋ ਇਹਦੇ ਵਿੱਚ ਅਸੀਂ ਜੜੀਆਂ ਬੂਟੀਆਂ ਜਾਂ ਹਰਬਲ ਪ੍ਰੋਡਕਟ ਬਣਾਇਆ ਹੈਗਾ ਤੇ ਬਹੁਤ ਹੀ ਵਧੀਆ ਹੈਗਾ। ਜੇ ਤੁਸੀਂ ਆਪਣੇ ਪੈਰਾਂ ਦੇ ਵਿੱਚ ਸ਼ਾਇਦ ਤੁਸੀਂ ਜਾਣਦੇ ਹੋਵੋਗੇ ਕਿ ਪੈਰਾਂ ਦੇ ਵਿੱਚ ਸਾਡੇ ਵਾਈਟਲ ਆਰਗਨਸ ਜਿਹੜੇ ਹੈਗੇ ਆ, ਉਹਨਾਂ ਦਾ ਕਨੈਕਟ ਸਿੱਧਾ ਸਾਡੇ ਆਰਗਨਸ ਦੇ ਨਾਲ ਹੈਗਾ। ਇਸ ਤਰ੍ਹਾਂ ਹੱਥਾਂ ਦੇ ਵਿੱਚ ਹੈਗੇ ਆ। ਜਦੋਂ ਤੁਸੀਂ ਹੱਥਾਂ ਦੇ ਉੱਤੇ ਪਾ ਕੇ ਆਪਣੇ ਪੈਰਾਂ ਦੀ ਮਸਾਜ, ਸੱਜੇ ਹੱਥ ਨਾਲ ਆਪਣੇ ਖੱਬੇ ਪੈਰ ਦੀ ਮਸਾਜ ਕਰੋਗੇ, ਮਤਲਬ 6 ਮਿੰਟ, ਸਿਰਫ 6 ਮਿੰਟ, ਇਹੀ ਤੁਹਾਡਾ ਕੰਮ ਹੋਏਗਾ। ਖੱਬੇ ਦੇ ਨਾਲ ਤੁਸੀਂ ਸੱਜੇ ਦੀ ਮਸਾਜ ਕਰੋਗੇ, 6 ਮਿੰਟ ਬਾਅਦ ਤੁਸੀਂ ਹੱਥਾਂ ਨੂੰ ਥੋੜ੍ਹਾ ਜਿਹਾ ਮਸਾਜ ਕਰਕੇ ਜਦੋਂ ਦੇਖੋਗੇ, ਅੱਧੇ ਘੰਟੇ ਦੇ ਵਿੱਚ, ਕਰਨ ਜੀ, ਅੱਧੇ ਘੰਟੇ ਦੇ ਵਿੱਚ ਤੁਸੀਂ ਸਾਡੇ ਕੋਲ ਡੈਮੋ ਲਈ ਭੇਜੋ ਕਿਸੇ ਨੂੰ ਵੀ, ਅੱਧੇ ਘੰਟੇ ਦੇ ਵਿੱਚ ਜੇ ਕਿਸੇ ਦੀ ਸ਼ੂਗਰ 350, ਉਹ 300 'ਤੇ ਆ ਜਾਏਗੀ, 325 ਤੇ 200 'ਤੇ ਆ ਜਾਏਗੀ। ਅੱਧੇ ਘੰਟੇ, ਫਸਟ ਡੇ ਤੋਂ, ਫਸਟ ਥੈਰੇਪੀ ਤੋਂ ਹੀ ਅਸੀਂ ਰਿਜ਼ਲਟ ਦਿੰਦੇ ਹੈਗੇ ਆ। ਬਹੁਤ ਹੀ ਨਿਵੇਕਲੀ, ਬਹੁਤ ਹੀ ਹੱਥ ਤੇ ਸਰੋਂ ਜਮਾਉਣ ਵਾਲਾ ਇਹ ਪ੍ਰੋਡਕਟ ਹੈਗਾ।
ਅੱਧੇ ਘੰਟੇ ਦੇ ਵਿੱਚ ਤੁਸੀਂ ਸ਼ੂਗਰ ਲੈਵਲ 40-50 ਪੁਆਇੰਟ ਥੱਲੇ ਸਿੱਟ ਦਿੰਦੇ ਹੋ। ਇਹ ਕਿਵੇਂ ਬਣਾਇਆ, ਇਹਦੇ 'ਚ ਕੀ ਕੁਝ ਪੈਂਦਾ ਹੈਗਾ ਤੇ ਤੁਹਾਡੇ ਕੋਲੇ ਲੋਕ ਵੀ ਆ ਰਹੇ ਨੇ, ਕੀ ਰਿਸਪੌਂਸ ਹੈ?
ਰਿਸਪੌਂਸ ਤੁਸੀਂ ਦੇਖੋਗੇ, ਮੈਂ ਤੁਹਾਨੂੰ ਪਹਿਲਾਂ ਜਿਹੜਾ ਤੁਹਾਡਾ ਵਧੀਆ ਸਵਾਲ ਹੈ ਕਿ ਇਹਦੇ ਵਿੱਚ ਪਾ ਕੀ ਦਿੱਤਾ। ਪਾ ਕੁਛ ਅਸੀਂ ਕੋਈ ਚੰਦਰ ਤੋਂ ਜਾਂ ਹੋਰ ਕਿਤੋਂ ਚੀਜ਼ਾਂ ਨਹੀਂ ਲੈ ਕੇ ਆਏ। ਇਹੀ ਸਾਡੇ ਆਯੁਰਵੈਦਿਕ ਦੇ ਵਿੱਚ ਬਹੁਤ ਕੁਛ ਪਿਆ, ਬਸ ਉਹਨੂੰ ਅਸੀਂ ਉਹਦੀ ਸਟੱਡੀ ਨਹੀਂ ਕਰਦੇ, ਠੀਕ ਹੈ। ਇਹਦੇ ਵਿੱਚ ਜੇ ਮੈਂ ਤੁਹਾਨੂੰ ਗੱਲ ਕਰਾਂ, ਕਰੇਲਾ, ਜਾਮਣ, ਕੁਟਕੀ, ਚਰਾਇਤਾ, ਆਮਲਾ, ਬਦਾਮ, ਬਹੁਤ ਸਾਰੀਆਂ ਇਹੋ ਜਿਹੀਆਂ ਜਿਹੜੀਆਂ ਹਰਬਲ ਚੀਜ਼ਾਂ ਪਾਈਆਂ ਆ, ਜਿਹੜੀਆਂ ਸਾਡੀਆਂ ਡਾਇਰੈਕਟ ਸਾਡੇ ਪੈਨਕ੍ਰੀਆਜ ਜਾਂ ਜਿੰਨੇ ਵੀ ਸਾਡੇ ਆਰਗਨਸ ਹੈਗੇ ਆ, ਜਿੱਦਾਂ ਪੁਨਰਵਾ। ਪੁਨਰਵਾ ਜਿਹੜਾ ਆ ਉਹ ਕਿਡਨੀ ਲਈ ਜਾਂ ਲਿਵਰ ਦੇ ਲਈ, ਸਾਡੇ ਲਈ ਹਰ ਇੱਕ ਅੰਗ ਲਈ ਬਹੁਤ ਵਧੀਆ। ਪੁਨਰਵਾ ਦਾ ਮਤਲਬ ਹੀ ਕੀ ਹੈਗਾ ਕਿ ਪੁਨਰ ਨਿਰਮਾਣ ਕਰਨਾ, ਮਰੇ ਹੋਏ ਬੰਦੇ ਨੂੰ ਜਿੰਦਾ ਕਰਨਾ। ਕੁਰਾਨ ਦੀ ਮੈਂ ਗੱਲ ਕਰਦਾ, ਕੁਰਾਨ ਦੇ ਵਿੱਚ ਕਲੌਂਜੀ ਦੇ ਬਾਰੇ ਦੱਸਿਆ ਹੈ। ਕੁਰਾਨ ਦੇ ਵਿੱਚ ਕਲੌਂਜੀ ਦੇ ਬਾਰੇ ਸਿਰਫ ਇੱਕ ਚੀਜ਼, ਮੁਰਦੇ ਨੂੰ ਜਿੰਦਾ ਨਹੀਂ ਕਰ ਸਕਦੀ ਕਲੌਂਜੀ, ਹਰ ਚੀਜ਼ ਨੂੰ ਜਿੰਦਾ ਕਰ ਸਕਦੀ ਹੈਗੀ ਹੈ। ਮਤਲਬ ਇਹੋ ਜਿਹੀਆਂ ਹਰਬਲ ਚੀਜ਼ਾਂ ਇਹਦੇ ਵਿੱਚ ਅਸੀਂ ਇਹਦਾ ਐਕਸਟ੍ਰੈਕਟ ਪਾਇਆ ਹੈਗਾ, ਜਿਹੜਾ ਕਿ ਪੈਰਾਂ ਦੇ ਵਿੱਚ ਆਪਣੇ ਹੱਥ 'ਤੇ 4-5 ਬੂੰਦਾਂ ਪਾ ਕੇ ਉਹਦੀ ਮਸਾਜ ਕਰੋ 6 ਮਿੰਟ ਘੱਟ ਤੋਂ ਘੱਟ, ਵੱਧ ਤੋਂ ਵੱਧ ਭਾਵੇਂ 8-10 ਮਿੰਟ ਕਰ ਲਓ। ਜਿਨ੍ਹਾਂ ਦੀ ਸ਼ੂਗਰ 250 ਆ, ਉਹ ਦੋ ਟਾਈਮ ਕਰਨਗੇ, ਜਿਨ੍ਹਾਂ ਦੀ 400, 450, ਤਿੰਨ ਟਾਈਮ ਕਰਨਗੇ। ਕਿਸੇ ਦੀ ਸ਼ੂਗਰ ਜਿਹੜੀ ਸਾਡੀ ਗਲਾਈਕਾਮੀਟਰ ਹੈਗਾ, ਇਹਦੇ ਵਿੱਚ ਆਉਂਦੀ ਹੀ ਨਹੀਂ। ਪੇਸ਼ੈਂਟ ਮੇਰੇ ਕੋਲ ਆ ਰਹੇ ਆ, ਇਨਸੂਲਿਨ ਲੈ ਰਹੇ ਆ, ਉਹ ਕਹਿੰਦੇ 600 ਤੋਂ ਉੱਪਰ ਵੈਦ ਸਾਹਿਬ ਹੁੰਦੀ ਆ। ਤਾਂ ਉਹਨਾਂ ਨੂੰ ਅਸੀਂ ਚਾਰ ਟਾਈਮ ਦੀ ਥੈਰੇਪੀ ਪਹਿਲੇ 10 ਦਿਨ ਕਰਾਉਂਦੇ ਆ। ਪਹਿਲੇ 10 ਦਿਨਾਂ ਦੇ ਵਿੱਚ ਹੀ ਉਹਦੀ ਸ਼ੂਗਰ ਜਿਹੜੀ ਆ, ਮਤਲਬ ਮੇਰੇ ਕੋਲ ਇਹੋ ਜਿਹੇ ਇਨਸੂਲਿਨ ਪੇਸ਼ੈਂਟ ਹੈਗੇ ਆ ਜਿਨ੍ਹਾਂ ਦੀ 1 ਮੰਥ ਓਨਲੀ, ਇੱਕ ਮਹੀਨੇ ਦੇ ਵਿੱਚ ਉਹਨਾਂ ਦੀ ਸ਼ੂਗਰ 150, 180 ਤੇ ਆ ਗਈ।
600 ਤੋਂ?
600 ਤੋਂ 180 ਤੇ, 150 ਤੇ, ਇੱਕ ਮਹੀਨੇ ਦੀ ਗੱਲ ਹੈਗੀ ਹੈ। ਤੋ ਮੈਂ 10-10 ਦਿਨ ਬਾਅਦ ਇਹਦੀ ਚੈੱਕ ਕਰਵਾਉਂਦਾ ਹੈਗਾ ਆ। ਡੇਲੀ ਚੈੱਕ ਤਾਂ ਲੋਕ ਕੋਈ ਕਰਦੇ ਹੀ ਹੈਗੇ ਆ ਇਨਸੂਲਿਨ ਦੇ ਪੇਸ਼ੈਂਟ। ਮਤਲਬ ਤੁਸੀਂ ਸੇਮ ਟਾਈਮ ਇਹਦਾ ਜਿਹੜਾ ਰਿਜ਼ਲਟ ਲੈ ਸਕਦੇ ਹੈਗੇ ਆ।
ਡਾਕਟਰ ਸਾਹਿਬ, ਇਹ ਕੰਮ ਕਿਵੇਂ ਕਰਦਾ ਹੈ? ਕਿਉਂਕਿ ਗੋਲੀਆਂ ਆਪਾਂ ਖਾਂਦੇ, ਸਾਨੂੰ ਯਕੀਨ ਹੈ ਵੀ ਆਪਾਂ ਕੁਝ ਖਾਧਾ ਤੇ ਹੁਣ ਸਰੀਰ ਤੇ ਅਸਰ ਹੋਊਗਾ। ਟੀਕੇ ਸਾਡਾ ਲੱਗਦਾ ਹੈ ਨਾ, ਜਿਹੜਾ ਸ਼ੂਗਰ ਦਾ ਵੀ ਲੱਗਿਆ ਟੀਕਾ ਤਾਂ ਹੁਣ ਅਸਰ ਹੋਊਗਾ। ਇਹ ਤਾਂ ਤੁਸੀਂ ਝੱਸਦੇ ਹੋ ਦਵਾਈ, ਇਹ ਸਰੀਰ ਦੇ ਅੰਦਰ ਕਿਵੇਂ ਐਂਟਰ ਹੁੰਦੀ?
ਇਹ ਵੀ ਵੈਰੀ ਗੁੱਡ ਸਵਾਲ ਕੀਤਾ ਤੁਸੀਂ। ਜੋ ਵੀ ਅਸੀਂ ਮੂੰਹ ਦੇ ਰਾਹੀਂ ਖਾਂਦੇ ਹਾਂ, ਚਾਹੇ ਰੋਟੀ ਖਾਂਦੇ ਹਾਂ ਜਾਂ ਕੋਈ ਫਰੂਟ ਲੈਂਦੇ ਹਾਂ, ਜਦੋਂ ਸਾਡੇ ਮੂੰਹ ਦੇ ਰਾਹੀਂ ਇੰਟੈਸਟਾਈਨ ਤੱਕ ਜਾਂਦਾ, ਐਸਿਡ ਦੇ ਭਰਮਾਰ ਹੋਣ ਕਰਕੇ 40%, ਕੋਈ ਵੀ 100% ਚੀਜ਼ ਲੈਂਦੇ ਆ, 40% ਹੀ ਅਬਜ਼ੌਰਬ ਹੁੰਦੀ ਆ।
ਇਹ ਨਵੀਂ ਟੈਕਨੀਕ ਹੈ, ਇਹਨੂੰ ਕਹਿੰਦੇ ਟਰਾਂਸਡਰਮਲ ਥੈਰੇਪੀ। ਟਰਾਂਸਪੋਰਟੇਸ਼ਨ ਜਿਹੜਾ ਆਪਾਂ ਕਰਦੇ ਹਾਂ ਵੀ ਕਿਸੇ ਚੀਜ਼ ਨੂੰ ਕਿਸੇ ਜਗ੍ਹਾ ਤੇ ਪਹੁੰਚਾਉਣਾ, ਟਰਾਂਸਡਰਮਲ ਥੈਰੇਪੀ ਮਤਲਬ ਜਿਹੜੀ ਸਾਡੀ ਸਕਿਨ ਹੈਗੀ ਆ, ਚਮੜੀ ਦੀਆਂ 7 ਲੇਅਰ ਹੁੰਦੀਆਂ, 7 ਲੇਅਰ, ਠੀਕ ਹੈ। ਉਹਦੇ ਰਾਹੀਂ ਜਦੋਂ ਅਸੀਂ ਪੈਰਾਂ ਦੇ ਉੱਤੇ ਮਸਾਜ ਕਰਦੇ ਹਾਂ, ਬਜਾਏ ਕਿ ਪਹਿਲਾਂ ਇੰਟੈਸਟਾਈਨ ਜਾਵੇ, ਫਿਰ ਲਿਵਰ ਦੇ ਵਿੱਚ ਉਹਨੂੰ ਲਿਵਰ ਡੈਮੇਜ ਕਰੇ, ਲਿਵਰ ਨੂੰ ਵੀ, ਇਹ ਸਿੱਧੀ ਡਾਇਰੈਕਟ ਤੁਹਾਡੇ ਵਾਈਟਲ ਆਰਗਨਸ ਦੇ ਜਿਹੜੇ ਤੁਹਾਡੇ ਪੈਰਾਂ ਦੇ ਵਿੱਚ ਪੁਆਇੰਟ ਹੁੰਦੇ ਆ, ਜਾਂ ਤੁਸੀਂ ਆਕੋ ਪੁਆਇੰਟ ਦੇ ਦੇਖੇ ਹੋਣੇ ਆ ਸ਼ਡਿਊਲ ਜਿਹਾ, ਠੀਕ ਹੈ ਨਾ, ਉਹਦੇ ਵਿੱਚ ਵੀ ਦੇਖੇ ਹੋਣਗੇ। ਤਾਂ ਉਹ ਜਿੰਨੇ ਵੀ ਸਾਡੇ ਅੰਗ ਹੱਥਾਂ ਪੈਰਾਂ ਦੇ ਵਿੱਚ ਹੁੰਦੇ ਆ, ਜਦੋਂ ਤੁਸੀਂ ਹੱਥਾਂ ਪੈਰਾਂ ਦੀ ਮਸਾਜ ਕਰੋਗੇ ਤਾਂ ਉਹ ਨੈਚੁਰਲੀ ਡਾਇਰੈਕਟ ਤੁਹਾਡੀ ਕੈਪਲਰੀ ਰਾਹੀਂ, ਬਲੱਡ ਵੈਸਲ ਦੇ ਰਾਹੀਂ ਸਕਿਨ ਦੇ ਅੰਦਰ 7 ਲੇਅਰ ਤੱਕ ਜਾ ਕੇ, ਬਲੱਡ ਵੈਸਲ ਦੇ ਵਿੱਚ ਜਾ ਕੇ, ਬਲੱਡ ਵੈਸਲ ਤੋਂ ਬਾਅਦ ਕੈਪਲਰੀਜ਼ ਹੁੰਦੀਆਂ, ਕੈਪਲਰੀਜ਼ ਦੇ ਰਾਹੀਂ ਤੁਹਾਡੇ ਜਿਹੜੇ ਪੈਨਕ੍ਰੀਆਸ ਦੇ ਵਿੱਚ ਸਿੱਧਾ ਅਸਰ ਕਰਦਾ। ਜਦੋਂ ਪੈਨਕ੍ਰੀਆਸ ਨੂੰ ਇਹ ਐਕਟੀਵੇਟ ਕਰਦਾ ਤਾਂ ਤਾਈਓ ਸਾਡੇ ਜਿਹੜੇ ਆਉਂਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਡੈਮੋ ਲੈਣ ਲਈ, ਸਿਰਫ ਡੈਮੋ ਦੇਖਣ ਦੇ ਲਈ, ਉਹਨਾਂ ਦੀ ਸ਼ੂਗਰ ਅੱਧੇ ਪੌਣੇ ਘੰਟੇ ਦੇ ਵਿੱਚ, ਕਰਨ ਜੀ ਤੁਸੀਂ ਹੈਰਾਨ ਹੋ ਜਾਓਗੇ, ਉਹਨਾਂ ਦੀ ਸ਼ੂਗਰ ਜੇ 320 ਸੀ, ਕਿਸੇ ਦੀ 25 ਸੀ, ਉਹ ਅੱਜ ਸਾਨੂੰ ਕਰਨ ਦੇ ਹਲਕੇ 200 250 ਸਾਡੀ ਰਹਿ ਗਈ ਹੈ ਸਿਰਫ 3 ਦਿਨ ਦੇ ਵਿੱਚ। ਹਾਂ, ਦੋ ਪੇਸ਼ੈਂਟ ਮੇਰੇ ਕੋਲ ਅੱਜ ਹੀ ਸਵੇਰੇ ਆਏ ਤੇ ਮੈਨੂੰ ਮਿਲੇ, ਮੈਂ ਉਹਨਾਂ ਨੂੰ ਬਿਠਾ ਲਿਆ, ਮੈਂ ਕਿਹਾ ਆਓ ਥੈਰੇਪੀ ਕਰਦੇ ਹਾਂ। ਉਹਨਾਂ ਦੀ ਸ਼ੂਗਰ ਜਿਹੜੀ ਸੀਗੀ ਮੇਰੇ ਖਿਆਲ 224, 200 ਆ ਤੁਹਾਡੇ ਕੋਲ ਬੈਠੇ ਹੀ ਆ ਆਪ ਪੇਸ਼ੈਂਟ, ਤੁਸੀਂ ਉਹਨਾਂ ਨਾਲ ਗੱਲ
ਬਿਲਕੁਲ, ਪੇਸ਼ੈਂਟ ਆਪਣੇ ਕੋਲੇ ਬੈਠੇ ਹੈਗੇ। ਅੱਜ ਪਹਿਲੀ ਵਾਰੀ ਆਏ ਹੋ ਤੁਸੀਂ। ਬਾਈ, ਕੀ ਨਾਮ ਤੁਹਾਡਾ?
ਬਾਬੂ ਲਾਲ ਜੀ।
ਬਾਬੂ ਲਾਲ ਜੀ, ਸਵੇਰੇ ਕਿੰਨੀ ਸ਼ੂਗਰ ਸੀਗੀ ਤੇ ਜਦੋਂ ਥੈਰੇਪੀ ਕਰਾਈ ਉਸ ਤੋਂ ਬਾਅਦ ਕਿੰਨੀ ਰਹੀ?
ਪਹਿਲਾਂ ਹੈਗੀ ਸੀ 261 ਮੇਰੀ ਸ਼ੂਗਰ, ਉਸ ਤੋਂ ਬਾਅਦ ਮਾਲਿਸ਼ ਕੀਤੀ, ਪੈਰਾਂ ਦੀ ਮਾਲਿਸ਼ ਕੀਤੀ ਅਤੇ ਮੇਰੀ 224 ਸ਼ੂਗਰ ਰਹਿ ਗਈ।
224 ਰਹਿ ਗਈ। ਕੁਝ ਸਵੇਰੇ ਖਾ ਕੇ ਆਏ ਸੀ ਰੋਟੀ ਪਾਣੀ?
ਹਾਂਜੀ, ਰੋਟੀ ਪਾਣੀ ਖਾ ਕੇ ਆਏ ਸੀ। ਅਤੇ ਮੇਰੀ ਘਰ ਵਾਲੀ ਦੀ ਸ਼ੂਗਰ ਚੈੱਕ ਕੀਤੀ ਸੀ, 262 ਸੀ ਅਤੇ ਇਹਦੀ ਸ਼ੂਗਰ 200 ਜਾਣੀ ਕਿ 13 ਰਹਿ ਗਈ ਸੀ।
213 ਰਹਿ ਗਈ ਤੁਹਾਡੀ ਹੈ।
ਸ਼ੂਗਰ ਚੈੱਕ ਕਰ ਸਿਰਫ ਮਾਲਿਸ਼ ਕਰਨ ਵਾਲੀ,
200।
ਬਿਲਕੁਲ, ਸਾਡੇ ਨਾਲ ਹੋਰ ਵੀ ਨੇ।
ਕਿੰਨਾ ਟਾਈਮ ਮਾਲਿਸ਼ ਕੀਤੀ ਸੀ ਮੇਰੇ ਕੋਲ ਤੁਸੀਂ?
ਕਿੰਨਾ?
ਸਿਰਫ 6 ਮਿੰਟ ਜੀ।
6 ਮਿੰਟ ਕਾਹਦੀ ਕੀਤੀ ਸੀ ਮਾਲਿਸ਼?
ਆਹ ਆਲ ਦੀ ਆਹ ਦਿੱਤਾ ਡਾਕਟਰ ਸਾਹਿਬ ਨੇ।
ਹੱਥਾਂ ਦੀ, ਪੈਰਾਂ ਦੀ ਕਿੱਦਾਂ ਕੀਤੀ ਸੀ?
ਹਾਂਜੀ, ਪੈਰਾਂ ਦੀ ਵੀ ਇੱਦਾਂ ਕੀਤੀ ਸੀ ਆਲ ਇੱਦਾਂ।
ਪੈਰਾਂ ਦੀ ਵੀ ਇੱਦਾਂ ਹੀ ਮਾਲਿਸ਼, 6 ਮਿੰਟ ਪੈਰਾਂ ਦੀ, 6 ਮਿੰਟ,
ਹਾਂਜੀ, ਅਤੇ ਹੱਥਾਂ ਦੀ ਵੀ 6 ਮਿੰਟ ਪੈਰਾਂ ਦੀ, 6 ਮਿੰਟ ਹੱਥਾਂ ਦੀ ਇਹ ਕੀਤੀ ਅਤੇ ਜਾਣੀ ਸ਼ੂਗਰ ਉਸੇ ਟਾਈਮ ਹੀ ਘੱਟ ਗਈ।
ਠੀਕ।
ਉਸੇ ਟਾਈਮ ਘੱਟ ਗਈ। ਬਿਲਕੁਲ ਭਾਈ, ਸਾਡੇ ਨਾਲ ਕੁਝ ਹੋਰ ਪੇਸ਼ੈਂਟਸ ਨੇ। ਅੱਖਾਂ ਦੇ ਉੱਤੇ ਬੜਾ ਅਸਰ ਪੈ ਰਿਹਾ ਸੀ ਨਾ ਇਹਦਾ ਤੁਹਾਡੇ, ਵੀ ਤੁਹਾਨੂੰ ਦਿਖਣਾ ਬੰਦ ਹੋ ਗਿਆ।
ਹਾਂਜੀ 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 ਹਾਂਜੀ।
ਬਹੁਤ ਦਵਾਈਆਂ ਤੁਸੀਂ ਖਾਧੀਆਂ, ਅਸਰ ਨਹੀਂ ਪਿਆ।
ਹਾਂ, ਮੈਂ ਬਹੁਤ ਦਵਾਈਆਂ ਖਾਧੀ ਜੀ।
ਹੁਣ ਆ ਤੁਸੀਂ ਅੱਜ ਮਸਾਜ ਥੈਰੇਪੀ ਲਈ ਹੈਗੀ, ਕਿਵੇਂ ਦੇਖਦੇ ਹੋ?
ਨਹੀਂ ਪਿਆ ਜੀ। ਹਾਂ, ਮੈਨੂੰ ਬਹੁਤ ਵਧੀਆ ਲੱਗਿਆ ਜੀ। ਮੈਂ 2 ਦਿਨ ਤੋਂ ਡਾਕਟਰ ਸਾਹਿਬ ਕੋਲੋਂ ਆ ਰਿਹਾ ਸੀ ਅਤੇ ਮੈਨੂੰ ਬਹੁਤ ਮਤਲਬ ਕਿ ਰਾਹਤ ਮਿਲੀ ਅਤੇ ਨਾਲੇ ਮੈਨੂੰ ਬਹੁਤ ਫਾਇਦਾ ਮਿਲਿਆ।
ਕਿੰਨੀ ਸੀ ਤੁਹਾਡੀ ਸ਼ੂਗਰ ਤੇ ਕਿੰਨੀ ਰਹਿ ਗਈ?
ਅਤੇ ਅੱਜ ਮੇਰੀ 119 ਸ਼ੂਗਰ ਹੈ ਜੀ।
ਜਦੋਂ ਤੁਸੀਂ ਆਏ ਸੀ ਉਦੋਂ ਤੁਹਾਡਾ ਸ਼ੂਗਰ ਲੈਵਲ ਕੀ ਸੀ?
ਉਸ ਟਾਈਮ ਮੇਰੀ 250, 200, 250 ਰਹਿੰਦੀ ਸੀ ਜੀ। ਹਾਂਜੀ, ਹੁਣ 119 ਹੈ ਜੀ।
ਤੇ ਹੁਣ ਕਿੰਨੀ ਰਹਿ ਗਈ? ਕਿੰਨੇ ਦਿਨਾਂ 'ਚ?
ਇਹ 2 ਦਿਨਾਂ 'ਚੋਂ ਜੀ।
2 ਦਿਨਾਂ ਦੇ ਵਿੱਚ ਸਿਰਫ। ਇਹ ਸੱਚੀ ਝੂਠ ਸੱਚ ਬੋਲ ਰਹੇ ਹੋਣਗੇ ਕਿ ਨਹੀਂ? ਤੁਸੀਂ ਤੁਹਾਡੇ ਤੇ ਵੀ ਹੋਇਆ ਤਜਰਬਾ?
ਹਾਂਜੀ ਸਰ, ਮੇਰੇ 'ਤੇ ਵੀ ਤਜਰਬਾ ਹੋਇਆ। ਮੈਨੂੰ 4 ਦਿਨ ਹੋ ਗਏ ਪ੍ਰੋਡਕਟ ਲੈਂਦੀ ਨੂੰ। ਪਹਿਲਾਂ ਮੇਰੀ ਸ਼ੂਗਰ ਸੀ 215 ਸਰ, ਅੱਜ ਮੈਂ ਸ਼ੂਗਰ ਚੈੱਕ ਕੀਤੀ ਹੈ, 153 ਆ।
ਨਾਲ ਤੁਸੀਂ ਸ਼ੂਗਰ ਵਾਲੀ ਗੋਲੀ ਵੀ ਖਾ ਰਹੇ ਹੋ?
ਨਹੀਂ ਸਰ, ਮੈਂ ਕੋਈ ਗੋਲੀ ਨਹੀਂ ਲੈ ਰਹੀ, ਮੈਂ ਥੈਰੇਪੀ ਕਰ ਰਹੀ ਹਾਂ ਸਰ। ਮੈਨੂੰ ਬਹੁਤ ਵਧੀਆ ਲੱਗਾ ਆ, ਬਹੁਤ ਅੱਛਾ ਰਿਜ਼ਲਟ ਆਇਆ।
ਸ਼ੂਗਰ ਜਿਵੇਂ ਤੁਹਾਡੀ ਘਟ ਰਹੀ ਆ, ਸਰੀਰ 'ਚ ਕੋਈ ਚੇਂਜ ਵਗੈਰਾ ਨਜ਼ਰ ਆ ਰਿਹਾ? ਸਰੀਰ ਐਕਟਿਵ ਲੱਗ ਰਿਹਾ ਅੱਗੇ ਨਾਲੋਂ?
ਹਾਂਜੀ ਸਰ, ਮੈਨੂੰ ਆਪਣੇ ਆਪ ਨੂੰ ਸਰੀਰ ਥੋੜ੍ਹਾ ਆਪਣੇ ਆਪ ਨੂੰ ਹਲਕਾ ਲੱਗ ਰਿਹਾ ਅੱਗੇ ਨਾਲੋਂ। ਸਰ, ਮੈਂ ਅੱਗੇ ਪਹਿਲਾਂ ਗੋਲੀ ਲੈ ਰਹੀ ਸੀ, ਮੈਂ ਗੋਲੀ ਕੋਈ ਨਹੀਂ ਲੈ ਰਹੀ, ਮੈਂ ਥੈਰੇਪੀ ਕਰ ਰਹੀ ਹਾਂ, ਮੇਰੀ ਸ਼ੂਗਰ ਬਿਲਕੁਲ ਕੰਟਰੋਲ ਹੋ ਗਈ ਹੈ।
ਬਿਲਕੁਲ, ਇਹ ਕੁਝ ਜਿਹੜੇ ਇੱਥੇ ਆਏ ਸੀਗੇ, ਕੈਂਪ ਆ ਕਿਉਂਕਿ ਲੱਗਾ ਹੋਇਆ, ਇਹਨਾਂ ਨਾਲ ਗੱਲ ਕੀਤੀ। ਡਾਕਟਰ ਸਾਹਿਬ ਜੀ, ਤੁਹਾਡੇ ਸਾਹਮਣੇ ਕਦੇ ਤੁਸੀਂ ਸਾਹਮਣੇ ਤਾਂ ਨਹੀਂ ਐ ਬੋਲ ਰਹੇ, ਸੱਚ ਬੋਲ ਰਹੇ ਨੇ?
ਸ਼ਾਇਦ ਤੁਸੀਂ ਦੇਖੋਗੇ ਕਿ ਲੋਕ ਬਹੁਤ ਸਾਰੇ ਡਾਊਟ ਕਰਨਗੇ ਕਿ ਸ਼ਾਇਦ ਇਹਨਾਂ ਨੂੰ ਖਰੀਦ ਕੇ ਲਿਆਂਦਾ ਆ। ਇਸੇ ਕਰਕੇ ਮੈਂ ਇਹਨਾਂ ਨੂੰ ਵੀ ਪਹਿਲਾਂ ਇਨਵਾਈਟ ਕੀਤਾ ਸੀ ਕਿ ਤੁਸੀਂ ਪਹਿਲਾਂ ਡੈਮੋ ਲਓ। ਸਾਡੇ ਕੋਲ 10 ਦਿਨ ਦੇ ਲਈ ਫ੍ਰੀ ਡੈਮੋ ਆ। ਅੱਜ ਨਹੀਂ ਕਿ ਅੱਜ ਤੋਂ 10 ਦਿਨ ਨਹੀਂ, ਇਹ ਸਦਾ ਚੱਲਦਾ ਰਹੇਗਾ। ਕੋਈ ਵੀ ਬੰਦਾ ਸਾਡੇ ਕੋਲ ਆਵੇ, ਉਹ ਪਹਿਲਾਂ ਫ੍ਰੀ ਡੈਮੋ ਲਵੇ, ਆਪਣੀ ਸ਼ੂਗਰ ਸਾਡੇ ਕੋਲ ਚੈੱਕ ਕਰਵਾ ਲੇ, ਆਫਟਰ 30 ਮਿੰਟ ਉਹ ਫਿਰ ਚੈੱਕ ਕਰਵਾਵੇ। ਜੇ ਲੱਗਦਾ ਉਹਨੂੰ ਰਿਜ਼ਲਟ ਹੈਗਾ, ਜਾਂ 2 ਦਿਨ 3 ਦਿਨ ਫ੍ਰੀ ਡੈਮੋ, ਇੱਕ ਹਫਤਾ ਫ੍ਰੀ ਡੈਮੋ, 10 ਦਿਨ ਫ੍ਰੀ ਡੈਮੋ ਦੇਵਾਂਗੇ। ਜਦੋਂ ਉਹਨੂੰ ਲੱਗਾ ਇਸਤੇਮਾਲ ਕਰਕੇ, ਫਿਰ ਵਿਸ਼ਵਾਸ ਕਰ ਲਵੇ ਤੇ ਪ੍ਰੋਡਕਟ ਯੂਜ਼ ਕਰ ਲਵੇ। ਆਪਣੀਆਂ ਆਉਣ ਵਾਲੀਆਂ ਜਿਹੜੀਆਂ ਸਾਈਡ ਇਫੈਕਟ ਹੈਗਾ ਬ੍ਰੇਨ ਤੇ, ਸੈਕਸ ਤੇ, ਅੱਖਾਂ ਤੇ, ਸਾਡੇ ਗੁਰਦਿਆਂ ਤੇ, ਲਿਵਰ ਡੈਮੇਜ ਹੋਣਾ, ਪੈਰ ਸਾਡੇ ਜਿਹੜੇ ਆ ਕੱਟਣੇ ਪੈਣੇ ਆ, ਲੱਤਾਂ ਵੱਢਣੀਆਂ ਪੈਣੀਆਂ, ਇਹ ਤੋਂ ਜੇ ਬਚਣਾ ਚਾਹੁੰਦੇ ਆ ਤਾਂ ਬਹੁਤ ਹੀ ਵਧੀਆ ਹਰਬਲ, 100% ਹਰਬਲ, ਆਯੂਸ਼ ਮੰਤਰਾਲੇ ਦੁਆਰਾ ਇਹ ਪ੍ਰਮਾਣਿਤ ਹੈਗਾ। ਜੇ ਅਸੀਂ ਇਹਨੂੰ ਯੂਜ਼ ਕਰਦੇ ਹਾਂ, ਆਪਣੇ ਬੋਡੀ ਨੂੰ ਆਪਣੀ ਨੂੰ ਬਚਾ ਸਕਦੇ ਹਾਂ। ਬਹੁਤ ਹੀ ਮਹਿੰਗੇ ਸਾਡੇ ਅੰਗ ਹੈਗੇ ਆ, ਉਹਨਾਂ ਨੂੰ ਜਿਉਂਦਾ ਰੱਖ ਸਕਦੇ ਹੈਗੇ ਆ। ਤੋ ਆਓ ਸਾਡੇ ਕੋਲ।
ਬਿਲਕੁਲ, ਸਾਡੇ ਨਾਲ ਡਾਕਟਰ ਵਿਕਰਮ ਨੇ ਜੇਟੀ ਤੋਂ। ਡਾਕਟਰ ਸਾਹਿਬ ਆਇਓ। ਇਹ ਤੁਸੀਂ ਸਰਕਾਰ ਤੋਂ ਮਨਜ਼ੂਰ ਕਰਾਇਆ ਜੀ, ਸਭ ਤੋਂ ਪਹਿਲਾਂ ਤਕਨੀਕ ਜਿਹੜੀ ਇਹ ਤੁਹਾਡਾ ਪ੍ਰੋਡਕਟ ਆ ਜੀ। ਹੁਣ ਮਾਰਕੀਟ 'ਚ ਕਾਪੀ ਕਰਨ ਵਾਲੇ ਵੀ ਬਥੇਰੇ ਹੋਣਗੇ।
ਬਹੁਤ ਸਾਰੇ ਆਣੇ ਆ ਜੀ, ਪਰ ਲੇਕਿਨ ਜਿਹੜਾ ਓਰੀਜਨਲ ਹੈ ਓਰੀਜਨਲ ਹੀ ਹੋਏਗਾ। ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਏਗਾ। ਕਾਪੀਆਂ ਦਾ ਰਿਜ਼ਲਟ ਵੀ ਤੁਸੀਂ ਦੇਖਿਆ ਹੋਇਆ, ਮਾਰਕੀਟ 'ਚ ਬਹੁਤ ਦੇਖਣ ਨੂੰ ਮਿਲ ਜਾਂਦਾ। ਲੇਕਿਨ ਜਿਹੜਾ ਸਾਡਾ ਇੱਕ ਗਲਾਈਕੋ ਗਾਰਡ ਜੇਟੀ ਬ੍ਰਦਰਜ਼ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ, ਔਰ ਤੁਹਾਡੇ ਚੈਨਲ ਦੇ ਰਾਹੀਂ ਮੈਂ ਆਪਣੇ ਦਰਸ਼ਕ ਨੂੰ ਦੱਸਣਾ ਚਾਹੂੰਗਾ ਕਿ ਜੇਟੀ ਬ੍ਰਦਰ ਦੀ ਹਮੇਸ਼ਾ ਇਹੀ ਕੋਸ਼ਿਸ਼ ਹੈ ਕਿ ਨੇਚਰਲਪੈਥੀ ਦੇ ਨਾਲ ਜੁੜੋ। ਬੰਦਾ ਕਦੇ ਵੀ ਸ਼ੂਗਰ ਦੇ ਨਾਲ ਨਹੀਂ ਖਤਮ ਹੁੰਦਾ। ਸ਼ੂਗਰ ਨੂੰ ਕੰਟਰੋਲ ਕਰਨ ਵਾਲੀਆਂ ਜਿਹੜੀਆਂ ਅਸੀਂ ਦਵਾਈਆਂ ਖਾਂਦੇ, ਉਹਦੇ ਸਾਈਡ ਇਫੈਕਟ ਦੇ ਨਾਲ ਬੰਦਾ ਖਤਮ ਹੁੰਦਾ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਹੈ।
ਇਹਦੇ ਕੋਈ ਸਾਈਡ ਇਫੈਕਟ ਨੇ ਬਾਈ?
ਸਾਈਡ ਇਫੈਕਟ ਹਮੇਸ਼ਾ ਖਾਣ ਵਾਲੀ ਦਵਾਈਆਂ ਦੇ ਹੁੰਦੇ ਆ। ਹੱਥਾਂ 'ਤੇ ਮਲਣ ਵਾਲਾ, ਪੈਰਾਂ 'ਤੇ ਮਲਣ ਵਾਲੀ ਦਵਾਈ ਜਾਂ ਧੁੰਨੀ 'ਚ ਪਾਉਣ ਵਾਲੇ ਤੇਲ ਦੇ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦੇ, ਬਟ ਓਰੀਜਨਲ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਦਾਅਵਾ ਕਰਦੇ ਹਾਂ ਕਿ ਜੇਟੀ ਬ੍ਰਦਰਜ਼ ਦੇ ਜਿੰਨੇ ਵੀ ਪ੍ਰੋਡਕਟ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਣਗੇ, ਜੇਟੀ ਬ੍ਰਦਰਜ਼ ਦਾ ਲੋਗੋ ਲੱਗਾ ਹੋਏਗਾ, ਓਰੀਜਨਲ ਹੋਏਗਾ, ਕੋਈ ਡੁਪਲੀਕੇਸੀ ਨਹੀਂ ਹੈ। ਕਿਤੇ ਮਰਜ਼ੀ ਜਾ ਕੇ ਚੈੱਕ ਕਰਾ ਸਕਦੇ ਹੋ ਜੀ।
ਡਾਕਟਰ ਸਾਹਿਬ ਕੀ ਕਹਿ ਰਹੇ?
ਹਾਂ, ਬਹੁਤ ਵਧੀਆ ਸਵਾਲ ਕੀਤਾ। ਸਾਈਡ ਇਫੈਕਟ ਤੁਸੀਂ ਦੇਖਿਆ ਵੀ ਕਦੀ ਕਿਸੇ ਨੇ ਬਦਾਮ ਖਾ ਲਿਓ ਨਾ ਸਾਈਡ ਇਫੈਕਟ ਹੋ ਗਿਆ? ਕਦੀ ਕਰਨ ਜੀ ਆਮਲਾ ਖਾ ਲਿਓ ਨਾ ਸਾਈਡ ਇਫੈਕਟ ਹੋ ਗਿਆ?
ਇਹੋ ਜਿਹੀਆਂ ਚੀਜ਼ਾਂ ਇਹਦੇ ਵਿੱਚ ਪੁਨਰਵਾਨ ਕਲੌਂਜੀ, ਠੀਕ ਹੈ ਨਾ। ਕੁਰਾਨ ਇੱਕ ਇੱਦਾਂ ਦਾ ਗ੍ਰੰਥ ਹੈਗਾ ਜਿਹਦੇ ਵਿੱਚ ਉਹਦਾ ਜ਼ਿਕਰ ਕੀਤਾ ਕਲੌਂਜੀ ਦਾ ਕਿ ਉਹ ਜਿਹੜੀ ਆ ਮੌਤ ਨੂੰ ਨਹੀਂ ਹਟਾ ਸਕਦੀ, ਕਿਸੇ ਵੀ ਰੋਗ 'ਤੇ ਕਲੌਂਜੀ ਕੰਮ ਕਰ ਸਕਦੀ ਹੈ।
ਡਾਕਟਰ ਸਾਹਿਬ, ਦਾਅਵਾ ਕਰਦੇ ਹੋ ਕਿ ਜਿਹੜਾ ਤੁਹਾਡਾ ਇਹ, ਇੱਕ ਵਾਰ ਦਿਖਾਈਏ ਗਲਾਈਕੋਗਾਰਡ, ਜਿਹੜਾ ਤੁਹਾਡਾ ਇਹ ਪ੍ਰੋਡਕਟ ਯੂਜ਼ ਕਰੂਗਾ, ਦਾਅਵਾ ਕਰਦੇ ਹੋ ਕਿ ਸ਼ੂਗਰ ਵਾਲਾ ਉਹ ਬੰਦਾ ਗੋਲੀ ਤੋਂ ਵੀ ਛੁਟਕਾਰਾ ਮਿਲੂ ਤੇ ਜਿਹੜੇ ਟੀਕੇ ਲਾ ਰਿਹਾ ਉਹ ਤੋਂ ਵੀ ਛੁਟਕਾਰਾ ਮਿਲੂ?
ਇਹ ਵੀ ਬਹੁਤ ਵਧੀਆ ਸਵਾਲ ਆ। ਇਹ ਮੇਰੀ ਗਰੰਟੀ ਆ, ਚਾਹੇ ਉਹ ਪਹਿਲਾਂ ਤਾਂ ਪਹਿਲਾਂ ਇਹੀ ਗਰੰਟੀ ਆ ਕਿ 10 ਦਿਨ ਲਈ ਮੈਂ ਫ੍ਰੀ ਡੈਮੋ ਕਰ ਰਿਹਾ। 10 ਦਿਨਾਂ 'ਚ ਉਹਦੀ ਇਨਸੂਲਿਨ ਕਿੰਨੀ ਰਿਡਿਊਸ ਹੋਈ ਆ, ਕਿੰਨਾ ਮੁੜ ਗਈ ਹੈਗੀ ਆ, ਮੋੜਾ ਪੈ ਗਿਆ, ਉਹ ਉੱਥੇ ਹੀ ਗਰੰਟੀ ਮੇਰੀ ਖਤਮ ਹੋ ਜਾਂਦੀ ਆ। ਪਰ ਫਿਰ ਵੀ HbA1c test ਕਰਾ ਕੇ ਆਵੇ ਬੰਦਾ, 3 ਮੰਥ ਦਾ ਟੈਸਟ ਹੁੰਦਾ, 3 ਮਹੀਨੇ ਇਹਨੂੰ ਯੂਜ਼ ਕਰੇ ਬੋਟਲ ਨੂੰ, ਤਾਂ ਆਪਣੇ HbA1c test ਕਰਾਵੇ। ਉਹ ਕਹਿੰਦਾ ਯਾਰ 100 ਦੇ ਵਿੱਚ ਹੋ ਸਕਦਾ ਇੱਕ ਦੋ ਇੱਦਾਂ ਹੋਣ, ਉਹ ਕਹਿੰਦਾ ਯਾਰ ਮੈਨੂੰ ਫਰਕ ਨਹੀਂ ਪਿਆ ਡਾਕਟਰ ਸਾਹਿਬ, ਮੈਨੂੰ ਫਰਕ ਨਹੀਂ ਪਿਆ। ਤਾਂ ਉਹਦਾ ਜਿਹੜਾ ਮੇਰੇ ਨਾਲ ਉਹ ਆਣ ਕੇ ਕੰਟੈਕਟ ਕਰਵੇ, ਆਪਣੀ ਪੇਮੈਂਟ ਵਾਪਸ ਲੈ ਜਾਵੇ। HbA1c test ਪਹਿਲੇ ਦਿਨ ਕਰਾਵੇ, 3 ਮਹੀਨਿਆਂ ਬਾਅਦ ਫਿਰ ਕਰਾਵੇ। 3 ਬੋਤਲਾਂ ਯੂਜ਼ ਕਰਨ ਤੋਂ ਬਾਅਦ ਉਹ ਆ ਜਾਵੇ ਮੇਰੇ ਕੋਲ। ਇਹ ਮੇਰੀ ਗਰੰਟੀ ਹੈ। ਪਹਿਲਾਂ ਤਾਂ ਮੇਰੀ ਗਰੰਟੀ ਇੱਥੇ ਹੀ ਖਤਮ ਹੋ ਜਾਂਦੀ ਆ। ਪਹਿਲੇ ਦਿਨ ਜਿੱਦਾਂ ਤੁਸੀਂ ਇਹ ਦੇਖੇ ਪੇਸ਼ੈਂਟ, ਅੱਧੇ ਘੰਟੇ ਦਾ ਰਿਜ਼ਲਟ ਹੈ। ਮੈਂ ਕਹਿੰਦਾ ਚਲੋ ਅੱਧੇ 'ਚ ਸ਼ਾਇਦ ਰੋਂਗ ਹੋ ਸਕਦਾ, ਗਲਤ ਮਸ਼ੀਨ ਦੱਸ ਸਕਦੀ ਹੈ। ਕੱਲ੍ਹ ਨੂੰ ਆ ਜਾਓ, ਪਰਸੋਂ ਨੂੰ ਆ ਜਾਓ, ਹਫ਼ਤੇ ਨੂੰ ਆ ਜਾਓ, 10 ਦਿਨਾਂ ਨੂੰ ਆ ਜਾਓ, ਇੱਥੇ ਹੀ ਸਾਡਾ ਪੇਸ਼ੈਂਟ ਸੈਟਿਸਫਾਈ ਹੋ ਜਾਂਦਾ ਆ। ਉਹ ਹੱਸ ਕੇ ਹੱਸ ਕੇ ਲੈ ਕੇ ਜਾਂਦਾ, ਬੋਤਲ ਦੇ ਦਿਓ ਜੀ। ਉਹ ਲੈ ਕੇ ਕਹਿੰਦੇ ਅਸੀਂ ਘਰ ਇਹਦੀ ਥੈਰੇਪੀ ਕਰਾਂਗੇ। ਠੀਕ ਹੈ ਜੀ, ਇਹ ਬਹੁਤ ਹੀ ਵਧੀਆ ਚੀਜ਼ ਹੈਗੀ ਆ। ਮੈਂ ਕਹਿੰਦਾ ਕਾਲ ਕਰੋ, ਆਣ ਕੇ ਫ੍ਰੀ ਡੈਮੋ ਲਓ, ਜੇ ਤੁਹਾਨੂੰ ਫਾਇਦਾ ਲੱਗਦਾ ਤਾਂ ਇਹਨੂੰ ਯੂਜ਼ ਕਰੋ।
ਬਿਲਕੁਲ ਡਾਕਟਰ ਸਾਹਿਬ, ਜਿਹੜੀ ਸ਼ੂਗਰ ਦੀ ਗੋਲੀ ਖਾਂਦੇ ਆ, ਕੋਈ ਵੀ ਦਵਾਈ ਖਾਂਦੇ ਆ, ਉਹਦਾ ਮਾੜਾ ਪ੍ਰਭਾਵ ਸਰੀਰ 'ਤੇ ਪੈਂਦਾ, ਕਿਡਨੀਆਂ ਫੇਲ ਹੁੰਦੀਆਂ, ਕਈਆਂ ਲੱਤਾਂ ਵੱਢਣੀਆਂ ਪੈ ਜਾਂਦੀਆਂ ਹੈਗੀਆਂ। ਤੁਹਾਡੇ ਇਹਦਾ ਕੀ ਸਾਈਡ ਇਫੈਕਟ ਆ? ਕਿਤੇ ਐਂ ਤਾਂ ਨਾ ਹੋਵੇ ਵੀ ਕੱਲ੍ਹ ਨੂੰ ਯੂਜ਼ ਕਰੇ, ਜਿਹੜੇ ਪੈਰਾਂ 'ਤੇ ਉਹ ਝੱਸ ਰਿਹਾ, ਕੱਲ੍ਹ ਨੂੰ ਪੈਰ ਵੱਢਣਾ ਪੈ ਜੇ?
ਹਾਂ ਬਾਈ, ਬਹੁਤ ਵਧੀਆ ਵਧੀਆ ਸਵਾਲ ਹੈ ਤੁਹਾਡਾ ਕਿ ਪੈਰ ਵੱਢਣੇ ਪੈਣਗੇ। ਠੀਕ ਹੈ ਜੀ, ਅਤੇ ਜਿਹੜਾ ਅੱਜ ਤੱਕ ਇਹਨੂੰ 2.5-3 ਸਾਲ ਹੋ ਗਏ ਇਹਨੂੰ ਅਸੀਂ ਕਰ ਰਹੇ ਨੂੰ, 2.5-3 ਸਾਲ ਦੇ ਵਿੱਚ ਇੱਦਾਂ ਦਾ ਪੇਸ਼ੈਂਟ ਮੈਨੂੰ ਕੋਈ ਨਹੀਂ ਮਿਲਿਆ ਕਿ ਇਹਨੂੰ ਯੂਜ਼ ਕਰਨ ਲੱਗ ਪਿਆ, ਇਨਸੂਲਿਨ ਉਹਨੇ ਸਟਾਪ ਕਰ ਲਈ ਆ, ਟੇਬਲੇਟ ਮੈਟਫੋਰਨ ਵਗੈਰਾ ਗਲਾਈਕੋ ਗਾਰਡ ਜੋ ਵੀ ਹੈਗਾ ਇਹ ਯੂਜ਼ ਕੀਤਾ ਸੀ ਉਹ ਬੰਦ ਹੋ ਗਈ ਆ, ਹੁਣ ਉਹਦੀਆਂ ਲੱਤਾਂ ਜਾਂ ਪੈਰਾਂ ਵੱਢਣੇ ਪਏ। ਇਹੋ ਜਿਹਾ ਇੱਕ ਵੀ ਪੇਸ਼ੈਂਟ ਮੈਨੂੰ 2.5-3 ਸਾਲ 'ਚ ਨਹੀਂ ਮਿਲਿਆ।
2.5-3 ਸਾਲਾਂ 'ਚ ਇੱਦਾਂ ਦੇ ਪੇਸ਼ੈਂਟ ਮਿਲੇ ਜਿਨ੍ਹਾਂ ਦੀ ਸ਼ੂਗਰ ਦੀ ਜਿਹੜੀ ਬਿਮਾਰੀ ਜੜ੍ਹੋਂ ਖਤਮ ਹੋਈ ਹੋਵੇ?
ਹਾਂ, ਇਹ ਵੀ ਬਹੁਤ ਵਧੀਆ। ਮੇਰੇ ਕੋਲ ਬਹੁਤ ਸਾਰੇ ਛੋਟੇ ਬੱਚਿਆਂ ਦੀ ਮੈਂ ਬਹੁਤ ਫਿਕਰ ਹੈਗੀ ਆ। ਜਿੱਦਾਂ ਬੁਢਾਪੇ 'ਚ ਚੱਲ ਗਿਆ 70-80 ਸਾਲ ਦਾ, ਚਲੋ ਜ਼ਿੰਦਗੀ 'ਚ ਮੌਤ ਤਾਂ ਆਉਂਦੀ ਹੈਗੀ ਆ। ਜਿਹੜੇ ਛੋਟੇ ਬੱਚੇ ਆ ਉਹ ਇਨਸੂਲਿਨ ਲੈ ਰਹੇ ਆ, ਉਹਨਾਂ ਦੀ ਜਿਹੜੀ ਲਾਈਫ ਹੈਗੀ ਨਾ ਉਹ ਘੁਣ ਵਾਂਗੂ ਜਿੱਦਾਂ ਲੱਕੜ ਨੂੰ ਖਾ ਜਾਂਦੀ, ਇੱਦਾਂ ਖਾ ਜਾਣੀ ਆ। ਮੈਨੂੰ ਉਹਨਾਂ ਦੀ ਬਹੁਤ ਫਿਕਰ ਹੈ ਕਿ ਉਹਨਾਂ ਨੂੰ ਮੈਂ ਉਹਨਾਂ ਦੀ ਇਨਸੂਲਿਨ ਸਟਾਪ ਕਰ ਦੇਵਾਂ, ਬੰਦ ਕਰਾ ਦੇਵਾਂ, ਸਿਰਫ ਜੇ ਇਹਨੂੰ ਯੂਜ਼ ਕਰਦਾ ਰਹੇ ਉਹ।
ਨੌਜਵਾਨ ਕੁੜੀਆਂ ਮੁੰਡੇ ਵੀ ਤੁਹਾਡੇ ਕੋਲ ਅੱਜ ਕੱਲ੍ਹ ਦੇਖਦੇ ਹਾਂ ਨੌਜਵਾਨ 20, 22, 23 ਸਾਲ, ਤੁਸੀਂ ਬੱਚਿਆਂ ਦੀ ਗੱਲ ਕੀਤੀ, 20, 22, 23 ਸਾਲ ਦੇ ਨੌਜਵਾਨ ਮੁੰਡੇ ਕੁੜੀਆਂ, ਸ਼ੂਗਰ ਹੋਈ ਹੈ, ਉਹ ਵੀ ਇਨਸੂਲਿਨ ਦੇ ਟੀਕੇ ਲਾ ਰਹੇ ਨੇ, ਲਾਈਫ ਖਰਾਬ ਹੋ ਰਹੀ ਹੈ, ਸੈਕਸ ਲਾਈਫ ਖਰਾਬ ਹੋ ਰਹੀ ਹੈ।
ਹਾਂ, ਇਹ ਤਾਂ ਬਹੁਤ ਇਹਦੇ ਕਰਕੇ ਸਾਡੇ ਪੰਜਾਬ ਦੇ ਵਿੱਚ ਵਗਦਾ ਦਰਿਆ ਨਸ਼ਿਆਂ ਦਾ, ਠੀਕ ਹੈ ਨਾ। ਨੌਜਵਾਨ ਸਾਡੇ ਜਿਹੜੇ ਆ ਉਹ ਬਹੁਤ ਹੀ ਬੱਚਾ ਪੈਦਾ ਕਰਨ ਦੀ ਸ਼ਮਤਾ ਜਾਂ ਸ਼ੁਕਰਾਣੂ ਜਾਂ ਅੰਡਾਣੂ ਜਿਹੜੇ ਉਹਨਾਂ ਦੇ ਲੈਸ ਹੋ ਰਹੇ ਆ, ਠੀਕ ਹੈ। ਇਹ ਇਹੋ ਜਿਹਾ ਪ੍ਰੋਡਕਟ ਹੈਗਾ ਕਿ ਜਦੋਂ ਉਹਨਾਂ ਦੀ ਸ਼ੂਗਰ ਅਸੀਂ ਨੋਰਮਲ ਕਰ ਦੇਵਾਂਗੇ, ਸਾਈਡ ਇਫੈਕਟ ਮੈਡੀਸਨ ਦਾ ਜਿਹੜਾ ਸਟਾਪ ਕਰ ਦੇਵਾਂਗੇ, ਤਾਂ ਨੈਚੁਰਲੀ ਆ ਉਹਦੀ ਸੈਕਸ ਪਾਵਰ ਨੂੰ ਵਧਾਉਂਦਾ। ਇਹਦੇ ਵਿੱਚ ਅਸ਼ਵਗੰਧਾ ਪਾਇਆ ਹੈਗਾ, ਹੋਰ ਬਹੁਤ ਸਾਰੀਆਂ ਇਹਦੇ ਵਿੱਚ ਜੜੀ ਬੂਟੀਆਂ ਹੈਗੀਆਂ। ਜੇ ਤੁਸੀਂ ਚਾਹੁੰਦੇ ਆ, ਕੋਈ ਵੀ ਮੈਨੂੰ ਕਾਲ ਕਰਕੇ ਇਹਦੇ ਬਾਰੇ ਜੇ ਨੁਸਖਾ ਲੈਣਾ ਚਾਹੁੰਦੇ, ਮੈਂ ਨੁਸਖਾ ਵੀ ਦੇ ਸਕਦਾ। ਆਪਣੇ ਘਰੇ ਜੜੀਆਂ ਬੂਟੀਆਂ ਕੁੱਟ ਕੇ ਖਾਣਾ ਚਾਹੁੰਦਾ, ਖਾਈ ਚੱਲੇ, ਉਹਦੇ ਨਾਲ ਮੈਨੂੰ ਕੋਈ ਨਹੀਂ ਹੈਗਾ। ਅਸੀਂ ਇਹਨੂੰ ਸਿਰਫ ਇਸ ਕਰਕੇ ਪ੍ਰਮੋਟ ਕਰਦੇ ਕਿ ਇਹ ਮੂੰਹ ਦੇ ਰਾਹੀਂ ਖਾਧਾ, ਇੰਟੈਸਟਾਈਨ ਦੇ ਵਿੱਚ ਜਾਂਦਾ, ਐਸਿਡ ਦੇ ਸੰਪਰਕ ਜਦੋਂ ਆਉਂਦਾ, 40% ਵੀ ਸਾਡੀ ਬਾਡੀ ਦੇ ਵਿੱਚ ਅਸਰ ਨਹੀਂ ਰਹਿੰਦਾ। ਇਹ ਮੇਰਾ ਜਿਹੜਾ ਪ੍ਰੋਡਕਟ ਹੈ 100% ਤੁਹਾਡੇ ਅੰਗਾਂ ਦੇ ਵਿੱਚ, ਆਰਗਨਸ ਦੇ ਵਿੱਚ ਅਬਜ਼ੌਰਬ ਹੁੰਦਾ, ਉੱਥੇ ਉਹ ਵਰਕ ਕਰਦਾ, ਪੈਨਕ੍ਰੀਆਸ ਦੇ ਬੀਟਾ ਸੈੱਲ ਨੂੰ ਇਹ ਐਕਟੀਵੇਟ ਕਰਦਾ। ਤਾਈਓ ਤਾਂ ਜਦੋਂ ਐਕਟੀਵੇਟ ਹੋਏਗਾ, ਤਾਈਓ ਹੀ ਅੱਧੇ ਪੌਣੇ ਘੰਟੇ ਦੇ ਵਿੱਚ ਇਹਨਾਂ ਲੋਕਾਂ ਦੀ 3 ਦਿਨਾਂ ਦੇ ਵਿੱਚ ਸ਼ੂਗਰ ਜਿਹੜੀ ਆ ਘਟੀ ਆ ਕਿ ਨਹੀਂ? ਇਸੇ ਕਰਕੇ ਮੈਡੀਸਨ ਸਟਾਪ ਹੋ ਰਹੀ।
ਬਿਲਕੁਲ। ਵਿਕਰਮ ਜੀ, ਪੰਜਾਬ ਦੇ ਵਿੱਚ ਪ੍ਰਮੋਟ ਤੁਸੀਂ ਹੁਣ ਕਰਨਾ ਸ਼ੁਰੂ ਕੀਤਾ, ਹਰਿਆਣੇ ਹਿਮਾਚਲ ਤੋਂ ਲੋਕ ਤੁਹਾਡੇ ਤੱਕ ਬਹੁਤ ਆ ਰਹੇ ਨੇ, ਉੱਥੇ ਵੀ ਪ੍ਰੋਡਕਟ ਕਾਫੀ ਵਿਕ ਰਿਹਾ ਹੈਗਾ। ਕੀ ਤੁਹਾਡਾ ਟਾਰਗੇਟ ਹੈ ਕਿ ਇਸ ਪ੍ਰੋਡਕਟ ਨੂੰ ਕਿਸ ਤੱਕ ਲੈ ਕੇ?
ਦੇਖੋ, ਜੇਟੀ ਬ੍ਰਦਰਜ਼ ਦਾ ਹਮੇਸ਼ਾ ਇਹੀ ਟਾਰਗੇਟ ਰਿਹਾ ਹੈ ਕਿ ਲੋਕਾਂ ਨੂੰ ਬਾਕੀ ਪੈਥੀ ਨੂੰ ਛੁਡਾ ਕੇ ਨੇਚਰਲ ਪੈਥੀ ਤੇ ਆਯੁਰਵੇਦ ਦੇ ਨਾਲ ਜੋੜਨਾ ਸਾਡਾ ਮੇਨ ਮਕਸਦ ਹੈ। ਅੱਜ ਕੱਲ੍ਹ ਲੋਕੀ ਦਵਾਈ ਖਾ ਕੇ ਵੀ ਠੀਕ ਨਹੀਂ ਹੋ ਰਹੇ, ਦਵਾਈਆਂ ਖਾ ਕੇ ਅੱਕ ਗਏ ਨੇ, ਥੱਕ ਚੁੱਕੇ ਨੇ। ਅਤੇ ਸਾਡਾ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜਾ ਵੀ ਆਪਾਂ ਪ੍ਰੋਡਕਟ ਲੈ ਕੇ ਆਉਂਦੇ ਹਾਂ, ਜਿਹਦਾ ਕੋਈ ਸਾਈਡ ਇਫੈਕਟ ਨਾ ਹੋਵੇ, ਦੂਜਾ ਪੇਸ਼ੈਂਟ ਜਿਹੜਾ ਹੈਗਾ ਉਹ ਦਵਾਈਆਂ ਤੋਂ ਛੁਟਕਾਰਾ ਮਿਲੇ। ਸਾਡਾ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ। ਅਤੇ ਜਿੰਨੇ ਵੀ ਤੁਹਾਡੇ ਚੈਨਲ ਦੇ ਰਾਹੀਂ ਦੇਖਦੇ ਆ, ਦੇਖੋ ਹਰ ਕਿਸੇ ਕੋਈ ਵੀ ਪ੍ਰੋਡਕਟ ਦੀ ਜਦੋਂ ਪਬਲਿਕ ਦੇ ਵਿੱਚ ਉਸ ਚੀਜ਼ ਦੇ ਸਾਨੂੰ ਅੱਛੇ ਰਿਜ਼ਲਟ ਮਿਲਦੇ ਹੈ ਤਾਂ ਉਸ ਚੀਜ਼ ਨੂੰ ਅਪਣਾਉਣਾ ਚਾਹੀਦਾ। ਦੂਸਰਾ ਨੇਚਰਲ ਹੋਣਾ ਚਾਹੀਦਾ। ਨੇਚਰਲ ਪੈਥੀ ਦੇ ਨਾਲ ਅਗਰ ਆਪਾਂ ਜੁੜਾਂਗੇ ਤਾਂ ਅਸੀਂ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਬਚਾ ਸਕਦੇ ਹਾਂ ਜੀ।
ਸਕਦੇ ਹਾਂ। ਬਿਲਕੁਲ। ਡਾਕਟਰ ਸਾਹਿਬ, ਫਾਈਨਲ ਨੋਟ ਤੁਸੀਂ ਕੀ ਦਿੰਦੇ ਹੋ, ਜਿਹੜੇ ਤੁਹਾਨੂੰ ਦੇਖ ਰਹੇ ਨੇ ਦਰਸ਼ਕ, ਉਹਨਾਂ ਨੂੰ ਕੀ ਕਹਿਣਾ?
ਬਸ ਮੈਂ ਤਾਂ ਇਹੀ ਕਹੂੰਗਾ ਕਿ ਆਓ, ਪਹਿਲੇ ਇਸਤੇਮਾਲ ਕਰੋ, ਡੈਮੋ ਲਓ, ਫਿਰ ਵਿਸ਼ਵਾਸ ਕਰੋ। ਜੇ ਤੁਹਾਨੂੰ ਲੱਗਦਾ ਕਿ ਮੇਰੀ ਸ਼ੂਗਰ ਅੱਜ ਲੈਸ ਹੋਈ ਆ, 10 ਦਿਨ ਥੈਰੇਪੀ ਲੈ ਲਓ, ਫ੍ਰੀ ਦੇਵਾਂਗੇ ਅਸੀਂ, ਠੀਕ ਹੈ ਨਾ। ਆਪਣੇ ਘਰ ਲੈ ਜਾਓ, ਤਦ ਵੀ ਇੱਕ 10 ਦਿਨ ਆਪਣੀ ਸ਼ੂਗਰ ਨੂੰ ਟੈਸਟ ਕਰੋ, ਅਗਲੇ ਨੈਕਸਟ 10 ਦਿਨ, 20 ਦਿਨ ਬਾਅਦ, ਫਿਰ 30 ਦਿਨ, ਇੱਕ ਮਹੀਨਾ, ਇਹ ਡੇਢ ਦੋ ਮਹੀਨੇ ਵੀ ਚੱਲ ਜਾਂਦਾ ਹੈਗਾ ਨੋਰਮਲ ਸ਼ੂਗਰ ਵਾਲਿਆਂ ਨੂੰ। ਜਿਹਨਾਂ ਦੀ ਹਾਈ ਜਿੱਦਾਂ 400, 500, 600 ਰਹਿੰਦੀ ਆ, ਅਸੀਂ 20 ਦਿਨ ਵੀ ਉਹਨਾਂ ਨੂੰ ਚਲਾਉਂਦੇ ਹੈਗੇ ਆ, ਕਿਉਂਕਿ ਤਿੰਨ ਚਾਰ ਵਾਰੀ ਮੈਂ ਉਹਦੀ ਡੈਮੋ ਕਰਾਉਂਦਾ ਹੈਗਾ, ਤਾਂਹੀਓ ਉਹਦੀ ਜਿਹੜੀ ਮੈਡੀਸਨ ਜਾਂ ਇਨਸੂਲਿਨ ਸਟਾਪ ਹੋਏਗੀ। ਆਓ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਨਹੀਂ, ਪੂਰੇ ਇੰਡੀਆ ਨੂੰ ਨਹੀਂ, ਪੂਰੇ ਵਰਲਡ ਦੇ ਵਿੱਚ ਕੁਵੈਤ ਸ਼ੂਗਰ ਦਾ ਘਰ ਬਣ ਚੁੱਕਾ, ਕੈਪੀਟਲ ਅਸੀਂ ਵੀ ਬਣ ਚੁੱਕੇ ਹਾਂ ਇੰਡੀਆ ਜਿਹੜਾ ਹੈ ਸ਼ੂਗਰ ਦਾ। ਪਰ ਜਿਹੜਾ ਕੁਵੈਤ ਦੀ ਗੱਲ ਕਰਾਂ, ਜੇ ਮੈਂ ਇਟਲੀ ਦੀ ਗੱਲ ਕਰਾਂ, ਗਰੀਸ ਤੋਂ ਮੈਨੂੰ ਫੋਨ ਆ ਰਹੇ ਆ, ਜਦੋਂ ਮੈਂ ਇਹਦੇ ਬਾਰੇ ਉਹ ਜਾਣਦੇ ਆ, ਉਹ ਮੈਨੂੰ ਕਹਿੰਦੇ ਭੇਜੋ। ਪਰ ਅਫਸੋਸ ਦੀ ਗੱਲ ਹੈ ਕਿ ਇਟਲੀ ਜਿਹੜਾ ਹੈ ਅਸੀਂ ਉਹਨੂੰ ਬਾਈ ਕੋਰੀਅਰ ਨਹੀਂ ਭੇਜ ਸਕਦੇ। ਅਮਰੀਕਾ, ਕੈਨੇਡਾ, ਇੰਗਲੈਂਡ, ਯੂਕੇ ਅਸੀਂ ਸਾਰਾ ਭੇਜ ਸਕਦੇ ਹਾਂ। ਇੱਥੇ ਸਾਨੂੰ ਕੋਰੀਅਰ ਦੇ ਰਾਹੀਂ ਸਾਨੂੰ ਕੋਈ ਦਿੱਕਤ ਨਹੀਂ ਆਏਗੀ। ਪੂਰੇ ਵਰਲਡ ਨੂੰ ਅਸੀਂ ਚਾਹੁੰਦੇ ਹਾਂ ਕਿ ਸ਼ੂਗਰ ਮੁਕਤ ਅਸੀਂ ਕਰੀਏ। ਇਹ ਮੇਰਾ ਜਿਹੜਾ ਨਾਰਾ ਤੇ ਵਾਅਦਾ ਹੈਗਾ। ਤੁਸੀਂ ਉੱਥੇ ਦੇਖੋ ਕਿ ਲਿਖਿਆ, ਸ਼ੂਗਰ ਬੀਪੀ ਕੰਟਰੋਲ ਕਰੋ, ਬਿਨਾਂ ਦਵਾਈ ਖਾਏ ਇੰਸੂਲਿਨ ਛੁਡਵਾਏ। ਇਹ ਸਾਡਾ ਨਾਰਾ ਹੈ।
ਇਹ ਸਾਡਾ ਨਾਰਾ ਬਿਲਕੁਲ। ਸੋ ਜੇਟੀ ਬ੍ਰਦਰ ਵਾਲਿਆਂ ਕੋਲੇ ਆਏ ਸੀਗੇ, ਬਹੁਤ ਵੱਡਾ ਦਾਅਵਾ ਕਰ ਰਹੇ ਨੇ ਕਿ ਜਿਹੜਾ ਅਸੀਂ ਪ੍ਰੋਡਕਟ ਲਾਂਚ ਕੀਤਾ, ਪਹਿਲਾਂ ਆਓ, ਪਹਿਲਾਂ ਇਸਤੇਮਾਲ ਕਰੋ, 10 ਦਿਨ ਫ੍ਰੀ ਡੈਮੋ ਲਓ, ਜੇ ਤੁਹਾਡੀ ਸੈਟੀਸਫੈਕਸ਼ਨ ਹੁੰਦੀ ਹੈ, ਸੰਤੁਸ਼ਟ ਹੁੰਦੇ ਹੋ, ਫਿਰ ਇਹਨੂੰ ਖਰੀਦੋ। ਪਰ ਦਾਅਵਾ ਇਹ ਵੀ ਕਰ ਰਹੇ ਨੇ ਕਿ ਸ਼ੂਗਰ ਜੇ ਤੁਸੀਂ ਦੁਖੀ ਹੋ, ਗੋਲੀਆਂ ਖਾ ਰਹੇ ਹੋ, ਇਨਸੂਲਿਨ ਦੇ ਟੀਕੇ ਲਗਾ ਰਹੇ ਹੋ, ਤੁਹਾਡਾ ਉਸ ਤੋਂ ਛੁਟਕਾਰਾ ਕਰਾ ਦਿਆਂਗੇ। ਆਪਣੇ ਸਹਿਯੋਗੀ ਮਿੱਕੀ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।